ਆਜੋ ਦੇਖੀਏ ਤੁਹਾਡੇ ਬੱਚੇ ਇੰਸਟਾਗ੍ਰਾਮ ਤੋਂ ਕੀ ਸਿੱਖਣਗੇ। ਔਰ ਇੰਨਾ ਹੀ ਨਹੀਂ, ਇਹ ਇਨਸਪਾਇਰ ਪਤਾ ਕਿੱਥੋਂ ਹੋਈ ਹੈ ਇਹ ਜਨਰੇਸ਼ਨ? ਤੁਸੀਂ
ਕਮਲ ਭਾਬੀ ਦਾ ਗੁੰਦਮਾ ਸਰੀਰ ਦੇਖਣ ਲਈ kamal Kaur 9179 ਇੰਸਟਾ ਸਬਸਕ੍ਰਾਈਬ ਕਰੋ ਦੋਸਤੋ। ਉੱਥੇ ਮੈਂ ਬਿਨਾਂ ਚੁੰਨੀ ਤੋਂ ਦਿਖਾਂਗੀ, ਹੌਟ ਵੀਡੀਓਜ਼ ਦੇਖਣ ਨੂੰ ਮਿਲਣਗੀਆਂ। ਠਰਕੀਓ, ਆ ਜਾਓ, ਸਬਸਕ੍ਰਾਈਬ ਕਰ ਲਓ।
ਇੱਥੇ ਇਹ ਸਾਰੀਆਂ ਚੀਜ਼ਾਂ ਵਿਖਾਈਆਂ ਜਾਂਦੀਆਂ, ਛਾਤੀਆਂ ਦੀ, ਔਰਤਾਂ ਨੂੰ ਸਰੀਰ ਦੀ ਨੁਮਾਇਸ਼ ਕਰਨ ਬਾਰੇ ਇੱਥੇ ਜਾਣਕਾਰੀ ਦਿੱਤੀ ਜਾਂਦੀ ਆ। ਹਰ ਇੱਕ ਗੰਦੀ ਗੱਲ, ਨਸ਼ੇ ਬਾਰੇ ਗੱਲ, ਅਫੀਮ ਖਾ ਲਓ, ਦਾਰੂ ਪੀ ਕੇ ਐਂ ਹੋ ਜਾਂਦਾ, ਲੰਮਾ ਸਮਾਂ ਹੋ ਜਾਂਦਾ, ਆਹ ਚੀਜ਼ ਖਾ ਲਈ, ਆਹ ਚੀਜ਼, ਜਿੰਨੀ ਵੀ ਗੰਦੀ ਗੱਲ ਹੋ ਸਕੇ ਇਹ ਔਰਤ ਬੋਲਦੀ ਆ।
ਹਾਂਜੀ ਸਰ, ਤੁਸੀਂ ਕੀ ਕਰਾਉਣਾ?
ਮੈਂ ਮੁੱਛਾਂ ਸੈੱਟ ਕਰਾਉਣ ਆਇਆ ਸੀਗਾ ਜੀ, ਕੋਈ ਹੋਰ ਸਰਵਿਸ ਸੀਗੀ ਤਾਂ ਦੱਸੋ।
ਸਰ, ਤੁਸੀਂ ਜੱਟਾ ਸਲੂਨ ਕੋਟਕਪੂਰੇ ਆਏ ਹੋ, ਤੁਹਾਨੂੰ ਸਾਰੀਆਂ ਸਰਵਿਸਿਜ਼ ਮਿਲਣੀਆਂ ਇੱਥੇ।
ਠੀਕ ਹੈ ਜੀ।
ਤੁਹਾਨੂੰ ਤਾਂ ਥਾਈਲੈਂਡ ਜਾਣ ਦੀ ਵੀ ਲੋੜ ਨਹੀਂ ਪੈਣੀ।
ਫਿਰ ਮੁੱਛਾਂ ਬਾਅਦ ਚ ਹੀ ਕਰਾਵਾਂਗੇ, ਪਹਿਲਾਂ।
ਔਰ ਹੈਰਾਨੀ ਦੀ ਗੱਲ, ਇਹਨਾਂ ਨੂੰ ਕੋਈ ਰੋਕ ਨਹੀਂ ਸਕਦਾ ਗਾ। ਜਿਹੜੇ ਨਵੇਂ, ਜਿਨ੍ਹਾਂ ਨੂੰ ਕਹਿੰਦੇ ਜੀ ਇਹ ਫਲਾਨਾ ਆ ਜਿਹੜਾ ਜੱਬਲ ਜਿਹਾ, ਦੇਖੋ ਪੰਜਾਬੀ ਕਮੇਡੀ ਦੇ ਨਾਂ 'ਤੇ ਇਹਨੇ ਵੀ ਗੰਦ ਪਾਉਣਾ ਸ਼ੁਰੂ ਕਰ ਦਿੱਤਾ। ਹੁਣ ਤੁਸੀਂ ਇਹ ਕਹਿ ਲਓ ਕਿ ਲੋਕਾਂ ਦੀ ਚੁਆਇਸ ਇਹੋ ਜਿਹੀ ਆ, ਯਕੀਨ ਕਰਨਾ ਔਖਾ ਏ। ਲੋਕ ਇਹੀ ਚੀਜ਼ਾਂ ਦੇਖਣੀਆਂ ਪਸੰਦ ਕਰਦੇ ਆ। ਇਨਸਾਨ ਦੀ ਫਿਤਰਤ ਇਹੋ ਜਿਹੀ ਬਣਾਤੀ। ਤਾਂ ਇਹ ਹੈਗਾ ਜੀ ਜਨਰੇਸ਼ਨ ਚਾਰਟ। ਔਰ ਜਿਹੜੀ ਜਨਰੇਸ਼ਨ ਜ਼ੈਡ ਆ, ਉਹ ਬਿਲਕੁਲ ਲੁਪਤ ਹੋ ਚੁੱਕੀ ਆ ਗਾਣਿਆਂ ਦੇ ਵਿੱਚ, ਅਸ਼ਲੀਲਤਾ ਦੇ ਵਿੱਚ ਅਤੇ ਆਹ ਚੀਜ਼ਾਂ ਕਰਨ ਦੇ ਵਿੱਚ। ਕੁਝ ਕੁ ਪਰਸੈਂਟ ਬੱਚੇ ਜਿਹੜੇ ਬਚੇ ਆ, ਜਿਹੜੇ ਸਿਆਣਪ ਦੇ ਵਿੱਚ ਆ, ਜਿਨ੍ਹਾਂ ਦੇ ਮਾਂ ਬਾਪਾਂ ਨੇ ਉਹਨੂੰ ਚੰਗੇ ਸੰਸਕਾਰ ਦਿੱਤੇ ਆ। ਨਹੀਂ ਤਾਂ ਤੁਸੀਂ ਸੋਚ ਨਹੀਂ ਸਕਦੇ ਗੱਲ ਕਿੱਥੋਂ ਤੋਂ ਕਿੱਥੇ ਤੱਕ ਚਲੀ ਗਈ ਆ। ਹਰ ਇੱਕ ਗੰਦੀ ਚੀਜ਼ ਜਿਹੜੀਆਂ ਤੁਸੀਂ ਟਿਕਟੋਕ 'ਤੇ ਲਾਈਵ ਗੰਦ ਬੋਲਿਆ ਜਾਂਦਾ ਗਾ, ਲਾਈਵ ਉਹ ਚੀਜ਼ਾਂ ਕਹੀਆਂ ਜਾਂਦੀਆਂ, ਹਰ ਇੱਕ ਅੰਦਰੂਨੀ ਪਾਰਟ ਬਾਰੇ, ਉਹਦੇ ਵਿੱਚ ਕੀ ਜਾਣਾ, ਕੀ ਨਿਕਲਣਾ, ਕਿੰਨਾ ਟਾਈਮ ਗੰਦ, ਹਰ ਇੱਕ ਸਰੀਰ ਦੇ ਭਾਗ ਦੇ ਬਾਰੇ ਔਨਲਾਈਨ ਚੀਜ਼ਾਂ ਡਿਸਕਸ ਹੁੰਦੀਆਂ। ਕਿੱਥੋਂ ਬਚਾ ਲਓਗੇ ਤੁਸੀਂ ਆਪਦੇ ਬੱਚਿਆਂ ਨੂੰ? ਸਭ ਨੇ ਗਰਕ ਜਾਣਾ ਇਸ ਚੀਜ਼ ਦੇ ਵਿੱਚ। ਔਰ ਹੈਰਾਨੀ ਦੀ ਗੱਲ ਪਤਾ ਕੀ ਆ? ਇਹ ਸਾਡੇ ਸਮਾਜ ਦੇ ਵਿੱਚ ਹੀ ਆ।
ਤੁਸੀਂ ਕਿਤੇ ਹੋਰ ਦੇਖੋਗੇ ਨਾ, ਇਹ ਚੀਜ਼ਾਂ ਨੂੰ ਲੋਕ ਅਵਾਇਡ ਕਰਦੇ ਆ। ਇਸ ਉਮਰ ਦੇ ਬੱਚੇ ਅੱਗੇ ਵਧਣ ਬਾਰੇ ਸੋਚਦੇ ਆ, ਆਪਦੇ ਫਿਊਚਰ ਦੇ ਵਿੱਚ ਸੈੱਟ ਹੋਣ ਬਾਰੇ ਸੋਚਦੇ ਆ। ਔਰ ਸਾਡੇ ਸਮਾਜ ਦੇ ਵਿੱਚ ਗਾਣਿਆਂ ਨੇ, ਅਸ਼ਲੀਲਤਾ ਨੇ, ਗੰਦ ਨੇ ਲੈ ਲਿਆ ਸਾਰਿਆਂ ਨੂੰ, ਖਤਮ ਕਰ ਦਿੱਤਾ। ਹੁਣ ਇਹ ਮੈਨੂੰ ਨਹੀਂ ਪਤਾ ਸਾਜ਼ਿਸ਼ ਕਿੱਥੋਂ ਹੋਈ ਆ ਸ਼ੁਰੂ। ਇਹ ਸਿਰਫ ਗਿਣੇ ਮਿੱਥੀਆਂ ਕੁਝ ਔਰਤਾਂ ਨੇ ਇਹ ਚੀਜ਼ਾਂ ਨੂੰ ਚਲਾਇਆ ਅਤੇ ਸਾਰਿਆਂ ਨੂੰ ਮਗਰ ਲਾ ਲਿਆ। ਸ਼ੇਅਰ ਕਰ ਦਿਓ ਅੱਗੇ ਵੀਰ ਬਣੇ, ਹਰ ਇੱਕ ਕੋਲੇ ਵੀਡੀਓ ਪਹੁੰਚਣੀ ਚਾਹੀਦੀ ਆ। ਚੈਨਲ ਨੂੰ ਫੋਲੋ ਕਰ ਲਵੋ, ਸਬਸਕ੍ਰਾਈਬ ਕਰ ਲਵੋ, Punjabi status guru. ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।